ਗਾਇਸ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਆਪਣੀਆਂ ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਵੀਡੀਓ ਵੇਖਾਂਗੇ ਕਿਸ ਤਰ੍ਹਾਂ diljit dosanjh ਨੇ UAE ਦੇ ਵਿੱਚ ਸਾਰਿਆਂ ਦੇ ਦਿਲ ਖੁਸ਼ ਕਰ ਦਿੱਤੇ, ਸਾਰਿਆਂ ਦੇ ਹੋਸ਼ ਉਡਾ ਦਿੱਤੇ। ਵੀਡੀਓ ਵੇਖਣੀ ਆ, ਵੀਡੀਓ ਦੇ ਵਿੱਚ ਕੀ ਹੈ, ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਦੁਬਈ ਦੇ ਸ਼ੇਖ ਕਿੰਜ ਜਿਹੜਾ ਹੈ ਉਹਨਾਂ ਨੇ ਰਿਐਕਸ਼ਨ ਦਿੱਤਾ diljit dosanjh ਦੇ ਕਨਸਰਟ ਤੇ। ਵੀਡੀਓ ਹਜੇ ਤੁਹਾਡੇ ਨਾਲ ਵੇਖਾਂਗੇ, ਕਾਫੀ ਇੰਟਰਸਟਿੰਗ ਵੀਡੀਓ ਹੈ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ ਵੀਡੀਓ। Let's go. ਓ ਵਾਹ ਵਾਹ, ਫੁੱਲ ਪੰਜਾਬੀ ਸਟਾਈਲ, ਚੈੱਕ ਕਰੋ ਜ਼ਰਾ। ਓ ਮਾਈ ਗॉड, ਓ ਹਾਂ ਹਾਂ, ਵਧੀਆ ਵਧੀਆ, ਵਾਹ ਵਾਹ। ਵਾਹ। ਹਾਂ, ਵਧੀਆ ਵਧੀਆ, ਵਾਹ ਵਾਹ, ਵਧੀਆ ਵਧੀਆ। ਵਾਓ। ਤਾਂ ਤੇਰੇ ਕਦਮਾਂ 'ਚ ਜਾਈਏ। ਨੀ ਮੈਂ
ਤੇਰਾ ਵੀ ਦਿਲ ਸਭ ਜਾਣਦਾ, ਤੂੰ ਜੋ ਮਿਲੀ ਜਾਪੇ ਕੋਈ ਹਾਣਦਾ, ਲਾਲ ਹੋਇਆ ਰੰਗ ਅਸਮਾਨ ਦਾ, ਰੂਪ ਜਿਵੇਂ ਮੁਖੜੀ ਕਾਰ ਦਾ, ਜਿੱਥੇ ਜਿੱਥੇ ਜਾਵੇ ਪੈਰ ਰੱਖਦੀ, ਸੋਹਣੀਏ ਬਰਫ਼ ਵਾਂਗੂ ਠਾਰੇ ਗੱਭਰੂ, ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ, ਹਾਏ ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ।
ਵਾਓ।
اوہو۔ واؤ یار، کی انرجی اے۔ انرجی یار چیک کرو۔
ਦਿਲ ਤੈਨੂੰ ਦੇ ਦਿੱਤਾ ਮੈਂ ਤਾਂ ਸੋਹਣਿਆ,
میں تاں سوہنیا، جان تیرے قدماں وچ۔
ਮਰਨਾ ਮੈਂ ਤੇਰੀਆਂ ਬਾਹਾਂ 'ਚ ਚੰਨ ਵੇ, ਮਰਨਾ ਤੇਰੀਆਂ ਬਾਹਾਂ 'ਚ ਚੰਨ ਵੇ, ਸੌਂਹ ਤੇਰੇ ਪਿਆਰ ਦੀ ਮੈਂ
واؤ۔ ਤੇਰੇ ਪਿਆਰ ਦੀ ਮੈਂ ਹੋਈ। ਵਾਓ ਯਾਰ, ਬਹੁਤ ਵਧੀਆ ਹੋ ਗਿਆ।
ਸੋਹਣੀਏ ਬਰਫ਼ ਵਾਂਗੂ ਠਾਰੇ ਗੱਭਰੂ, ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਐ, ਹੱਸ ਹੱਸ ਸੂਲੀ ਉੱਤੇ, ਹਾਏ ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਐ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ।
ਵਾਓ। ਵਾਓ ਯਾਰ, ਵੈਸੇ ਦਿਲਜੀਤ ਦੀ ਇਹ ਬਹੁਤ ਵਧੀਆ ਗੱਲ ਹੈ ਕਿ ਦਿਲਜੀਤ ਹਮੇਸ਼ਾ ਆਪਣੇ ਕਲਚਰ ਨੂੰ ਪ੍ਰਮੋਟ ਕਰਦਾ ਹੈ, ਜਿੱਥੇ ਵੀ ਜਾਂਦਾ ਹੈ ਆਪਣਾ ਡਰੈਸਿੰਗ ਸਟਾਈਲ ਫੁੱਲੀ ਪੰਜਾਬੀ ਜਿਹੜਾ ਉਹ ਰੱਖਦਾ ਹੈ।
ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆਂ। ਇਹ ਜਿਹੜੇ ਪੁਰਾਣੇ ਫੈਨ ਆ, ਮੇਰੇ ਪੁਰਾਣੇ ਫੈਨ, ਉਹਨਾਂ ਲਈ, ਜਿਹੜੇ ਮੈਨੂੰ ਅੱਜ ਤੋਂ 22-23 ਸਾਲ ਦੇ ਜਾਣਦੇ ਆ। ਕਈ ਨਵੇਂ ਆ ਜਿਹੜੇ ਕਹਿੰਦੇ ਦਿਲਜੀਤ ਹਿੱਟ ਹੋ ਗਿਆ। ਤੇ ਮੈਂ ਨਵਾਂ ਥੋੜ੍ਹਾ ਆਇਆ। ਹਾਂ, ਮੈਂ ਜਦੋਂ ਆਉਣਾ ਹਰ ਸਾਲ ਨਵਾਂ ਹੀ ਲੱਗਦਾ, ਇਹ ਵੱਖਰੀ ਗੱਲ ਹੈ। ਪਰ ਇਹ ਪੁਰਾਣੇ ਫੈਨਸ ਲਈ, ਜਿਹੜੇ ਮੇਰੇ ਪੁਰਾਣੇ ਫੈਨਸ ਆ। ਓ ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਂਦੇ ਆਂ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆਂ। ਓ ਨੈਣਾਂ ਨੂੰ ਲੋੜ ਤੇ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ।
ਵਾਓ।
ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਹਾਏ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਹੈ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਵਾਓ।
ਦਿਲ ਨਾਲ ਕੀਤੀਆਂ ਸਲਾਹਾਂ ਮੈਂ, ਸਮਝਾਂ ਨਾ ਖੁਦ ਤੈਨੂੰ ਕਿੱਦਾਂ ਸਮਝਾਵਾਂ ਮੈਂ। ਕਈ ਵਾਰੀ ਦਿਲ ਨਾਲ ਕੀਤੀਆਂ ਸਲਾਹਾਂ ਮੈਂ, ਸਮਝਾਂ ਨਾ ਖੁਦ ਕਿੱਦਾਂ ਸਮਝਾਵਾਂ ਮੈਂ। ਹਾਏ ਲੋਕਾਂ ਵਾਂਗੂੰ ਆਪਣੇ ਮਹਿਬੂਬ ਦੇ ਕੋਲ ਵੀ ਬਹਿਣਾ ਨਹੀਂ ਆਉਂਦਾ।
ਵਧੀਆ, ਵਧੀਆ ਹੋ ਗਿਆ।
ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਹਾਏ ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਐ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਓ ਤੇਰਾ ਵੀ ਆ ਦਿਲ ਸਭ ਜਾਣਦਾ, ਤੂੰ ਜੋ ਮਿਲੀ ਜਾਤੇ ਕੋਈ ਲਾਲ ਹੋਇਆ ਰੰਗ
ਓਹੋ। ودھیا، ودھیا۔
ਰੂਪ ਜਿਵੇਂ ਟਿੱਕਰੀ ਰਕਾਨ ਦਾ, ਜਿੱਥੇ ਜਿੱਥੇ ਜਾਵੇਂ ਪੈਰ ਰੱਖਦੀ, ਸੋਹਣੀਏ ਬਰਫ਼ ਵਾਂਗੂ ਠਾਰੇ ਗੱਭਰੂ। ਰੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ।
ਵਾਹ।
ਰੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ। ਸ਼ੀਸ਼ੇ ਉੱਤੇ ਹੱਥਾਂ ਵਿੱਚ ਵਾਈਨ ਨੀ, ਆਏ ਹੋਵੇ ਦੋਵੇਂ ਪਾਸੇ ਇੱਕੋ ਰਾਈ ਨੀ। ਆਏ ਰੂਪ ਤੇਰਾ ਧੁੱਪ 'ਚ ਨਾ ਖੁਰ ਜੇ, ਦੰਦ ਆ ਪਤਾਸੇ ਡੁੱਬ ਜਾਣੀ ਏ। ਸਾਰੇ ਗੱਭਰੂ ਮੰਗ ਲੈ ਜੇ
ਓਹੋ।
ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ, ਮੰਗ ਲੈ ਜੇ ਦਿਲ ਲੈਣਾ ਚਾਹੁੰਦੀ ਏ, ਹੱਸ ਹੱਸ ਸੂਲੀ ਉੱਤੇ ਚਾੜ੍ਹੇ ਗੱਭਰੂ।
Extremely beautiful. Wow, ਮਜ਼ਾ ਆ ਗਿਆ। Very, very beautiful. ਇਹ ਵੀਡੀਓ ਤੁਸੀਂ ਵੇਖੀ ਕਿ ਯਾਰ ਕਿੰਨਾ ਵਧੀਆ ਯਾਰ ਸਿੰਗਰ ਏ ਕਿ ਜਿੱਥੇ ਵੀ ਜਾਂਦਾ ਉੱਥੇ ਰਿਕਾਰਡ ਬਣਾ ਦਿੰਦਾ ਏ। ਤੇ ਇਹ ਜਿਹੜੀ ਖਾਸੀਅਤ ਏ ਉਹ ਸਿਰਫ ਸਿੰਘਾਂ ਦੇ ਵਿੱਚ ਏ ਤੇ Singh is always king. ਯਾਰ, ਇਹ ਗੱਲ ਜਿਹੜੀ ਏ, ਇਹ ਚੀਜ਼ ਜਿਹੜੀ ਏ ਬਿਲਕੁਲ ਸਹੀ ਏ, ਇਹਦੇ ਵਿੱਚ ਕੋਈ ਝੂਠ ਨਹੀਂ ਏ। ਤੇ ਇੱਥੇ diljit dosanjh ਨੇ ਸਾਬਤ ਕਰ ਦਿੱਤਾ ਏ ਆਪਣੀ ਸਿੰਗਿੰਗ ਤੋਂ ਕਿ ਕਿਸ ਤਰ੍ਹਾਂ ਪੂਰੀ ਦੁਨੀਆ ਨੂੰ ਉਹਨੇ ਆਪਣਾ ਗਰਵੀਦਾ ਜਿਹੜਾ ਬਣਾ ਲਿਆ। ਤੇ ਬਹੁਤ ਬਹੁਤ ਵਧੀਆ ਕਨਸਰਟ, ਫੁੱਲ ਆਫ ਐਨਰਜੀ, ਹਰ ਕੋਈ ਇੱਥੇ ਇਸ ਮਾਹੌਲ ਵਿੱਚ ਦਿਲਜੀਤ ਦੇ ਇੱਕ ਇੱਕ ਬੀਟ ਤੇ ਜਿਹੜਾ, ਠੀਕ ਹੈ, ਡਾਂਸ ਕਰਦਾ ਪਿਆ ਸੀ। ਤੇ I love it, ਬਹੁਤ ਵਧੀਆ ਸ਼ੋਅ। ਆਈ ਵਿਸ਼ ਕਿ ਮੈਂ ਵੀ ਇਸ ਸ਼ੋਅ ਵਿੱਚ ਹੁੰਦੀ। ਚਲੋ, ਕਦੇ ਜਾਵਾਂਗੇ ਅਸੀਂ ਵੀ। ਤੁਸੀਂ ਕੀ ਕਹੋਗੇ ਯਾਰ, ਤੁਹਾਡਾ ਕੀ ਕਹਿਣਾ, ਤੁਹਾਨੂੰ ਕਿੰਜ ਦਾ ਲੱਗਿਆ ਸ਼ੋਅ? UAE ਦੇ ਵਿੱਚ ਤੁਸੀਂ ਵੇਖਿਆ ਹੈ, ਨਹੀਂ ਵੇਖਿਆ, ਤੇ ਲੱਗਿਆ ਕਿੰਜ ਦਾ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਜ਼ਮੀ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੋ।